ਦੀਪਕ ਜੀ, ਅਗਲੀ ਜਿਹੜੀ ਗੱਲ ਕਰਦੇ ਹਾਂ, ਅਮਰੀਕਾ ਤੋਂ ਆ ਰਹੇ ਦੂਜੇ ਜਹਾਜ਼ ਨੂੰ ਕਹਿੰਦੇ ਭਗਵੰਤ ਮਾਨ ਕਰਨਗੇ Receive.
ਬਿਲਕੁਲ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਅੰਮ੍ਰਿਤਸਰ ਪਹੁੰਚ ਗਏ ਨੇ।
ਹੂੰ।
ਉਹਨਾਂ ਨੇ ਉੱਥੇ ਪ੍ਰੈਸ ਕਾਨਫਰੰਸ ਕੀਤੀ ਹੈ ਜਾ ਕੇ। ਉਹ ਕਹਿੰਦੇ ਵੀ ਸਾਡੇ ਦੇਸ਼ ਦੇ ਨਾਗਰਿਕ ਨੇ, ਪਹਿਲਾਂ ਤਾਂ ਇਹ ਗਲਤ ਹੈ, ਬਾਰ-ਬਾਰ ਤੁਸੀਂ ਅੰਮ੍ਰਿਤਸਰ ਕਹਿੰਦੇ ਜਹਾਜ਼ ਉਤਾਰਦੇ ਹੋ, ਜਾਣ ਕੇ ਪੰਜਾਬ ਨੂੰ ਬਦਨਾਮ ਕਰਦੇ ਹੋ, ਫਿਰ ਤਾਂ ਵੀ ਕੋਈ ਗੱਲ ਨਹੀਂ, ਕਹਿੰਦੇ ਸਾਡੇ ਬੱਚੇ ਨੇ, ਜੇ ਉਹਨਾਂ ਨੇ ਉੱਥੇ ਕੋਈ ਗੈਰ ਕਾਨੂੰਨੀ ਕੰਮ ਕਰ ਵੀ ਲਿਆ, ਮਤਲਬ ਕੰਧ ਟੱਪਣ ਵਾਲਾ, ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਵਾਲਾ, ਕਹਿੰਦੇ ਫਿਰ ਉਹਦੇ ਨਾਲ ਮਤਲਬ ਕਿ ਇਸ ਘਟਨਾ ਕਰਕੇ ਤੁਸੀਂ ਵਿਵਹਾਰ ਜਿਹਾ ਕਰ ਰਹੇ ਹੋ, ਸਾਨੂੰ ਮਨਜ਼ੂਰ ਨਹੀਂ। ਉਹਨਾਂ ਨੇ ਰੋਸਾ ਪ੍ਰਗਟਾਇਆ ਉਸ ਪਹਿਲੂ ਤੇ ਵੀ, ਪਿਛਲੀ ਵਾਰ ਵਾਲੇ ਵਰਤਾਰੇ ਤੇ, ਤੇ ਕਹਿੰਦੇ ਤਾਂ ਵੀ ਉਹ ਸਾਡੇ ਨਾਗਰਿਕ ਨੇ, ਜਦੋਂ ਆਉਣਗੇ ਮੈਂ ਰਿਸੀਵ ਕਰੂੰਗਾ ਉਹਨਾਂ ਨੂੰ, ਉਹਨਾਂ ਲਈ ਚਾਹ ਪਾਣੀ ਲੰਗਰ ਪਾਣੀ ਦਾ ਅਸੀਂ ਪ੍ਰਬੰਧ ਕਰਾਂਗੇ।
ਹੂੰ।
ਸੋ ਇਹ ਮੈਨੂੰ ਲੱਗਦਾ ਕਿ ਪੰਜਾਬ ਦੇ ਪਿਛਲੀ ਵਾਰ ਦੇ ਲੋਕਾਂ ਦੇ ਸੁਰ ਤੋਂ, ਲੋਕਾਂ ਦੇ ਰੋਸੇ ਤੋਂ, ਲੋਕਾਂ ਦੇ ਵਿਚਾਰ ਤੋਂ ਸਰਕਾਰ ਨੂੰ ਸਮਝ ਆਇਆ ਕਿ ਸਾਨੂੰ ਜਾਣਾ ਚਾਹੀਦਾ।
ਜਾਣਾ ਚਾਹੀਦਾ, ਹਾਂ।
ਵੈਸੇ ਪਿਛਲੀ ਵਾਰ ਵੀ ਮੰਤਰੀ ਸਾਹਿਬ ਗਏ ਸੀ, ਫੋਟੋ ਫੋਟੋ ਜੀ ਖਿਚਾਇਆ ਸੀ, ਪਰ ਇਸ ਤਰੀਕੇ ਨਾਲ ਖੁੱਲ੍ਹ ਕੇ ਨਹੀਂ ਆਏ ਸੀ ਜਿਸ ਤਰ੍ਹਾਂ ਹੁਣ ਭਗਵੰਤ ਮਾਨ ਜੀ ਖੁੱਲ੍ਹ ਕੇ ਆਏ ਨੇ।
ਹੂੰ, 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 ਹੂੰ।
ਸੋ ਇਹ ਚਾਹੇ ਦਿੱਲੀ ਵਾਲੀ ਹਾਰ ਦਾ ਅਸਰ ਹੈ ਭਰਾਵੋ, ਹੈਂ, ਚਾਹੇ ਇਹ ਮਤਲਬ ਕਿ ਲੋਕਾਂ ਦੇ ਦਬਾਅ ਦਾ ਅਸਰ ਹੈ, ਚਾਹੇ ਮੀਡੀਆ 'ਚ ਇਸ ਗੱਲ ਦੇ ਮੁੱਦਾ ਬਣਨ ਤੇ ਅਸਰ ਹੈ ਕਿ ਬੇਰੁਖੀ ਕਿਉਂ ਕੋਲੰਬੀਆ ਵਾਲੇ ਰਾਸ਼ਟਰਪਤੀ ਤੱਕ ਰਿਸੀਵ ਕਰਨ ਆਉਂਦੇ ਨੇ ਤੇ ਸਾਡੇ ਵਾਲਾ ਮੁੱਖ ਮੰਤਰੀ ਵੀ ਨਾ ਜਾਵੇ, ਸੋ ਇਸ ਲਈ ਚਾਹੇ ਉਹਦਾ ਅਸਰ ਹੈ, ਪਰ ਇਹ ਪਹੁੰਚ ਗਏ ਨੇ।
ਹੂੰ।
ਹਾਂ, ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ,
ਹੂੰ।
ਉਹ ਕਹਿੰਦੇ ਵੀ ਪਹਿਲੀ ਗੱਲ ਤਾਂ ਇਹ ਹੈ ਕਿ ਜੇਕਰ ਇਸ ਤਰੀਕੇ ਨਾਲ ਭੇਜੇ ਜਾ ਰਹੇ ਨੇ ਤਾਂ ਸਾਡੀ ਸਰਕਾਰ ਨੂੰ ਉੱਥੇ ਇਹਦੇ ਉੱਤੇ ਦਬਾਅ ਬਣਾਉਣਾ ਚਾਹੀਦਾ, ਇਹ ਵਤੀਰਾ ਸਹੀ ਨਹੀਂ ਹੈ।
ਹੂੰ।
ਦੂਸਰਾ ਉਹਨਾਂ ਨੇ ਇਹ ਵੀ ਕਿਹਾ ਕਿ ਇਹਨਾਂ ਨੂੰ ਤਾਂ ਭੇਜੀ ਜਾਂਦੇ ਹੋ ਤੇ ਸਾਡੇ ਵਾਲੇ ਅਸੀਂ ਲੈਣ ਨੂੰ ਤਿਆਰ ਹਾਂ, ਪਰ ਜਿਨ੍ਹਾਂ ਨੂੰ ਅਸੀਂ ਮੰਗਦੇ ਉਹਨਾਂ ਨੂੰ ਤੁਸੀਂ ਭੇਜਦੇ ਨਹੀਂਗੇ। ਉਹਨਾਂ ਨੇ ਗੈਂਗਸਟਰਾਂ ਦੇ ਹਵਾਲੇ ਨਾਲ ਗੱਲ ਕੀਤੀ, ਕਹਿੰਦੇ ਉਹਨਾਂ ਦਾ ਜਹਾਜ਼ ਭਰ ਕੇ ਭੇਜੋ, ਮੈਂ ਉਹਨੂੰ ਵੀ ਰਿਸੀਵ ਕਰੂੰਗਾ।
ਹੂੰ, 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 ਹੂੰ।
ਸੋ ਇਸ ਲਈ ਉਹਨਾਂ ਨੇ ਇੱਕ ਤਰ੍ਹਾਂ ਨਾਲ ਕੇਂਦਰ ਸਰਕਾਰ ਤੇ ਵੀ ਉਂਗਲ ਧਰੀ ਹੈ। ਤੇ ਹੁਣ ਦੇਖਦੇ ਹਾਂ ਜੀ, ਜੋ ਜਾਣਕਾਰੀ ਸਾਡੇ ਕੋਲ ਆ ਉਹਦੇ ਅਨੁਸਾਰ ਸਵੇਰ ਨੂੰ ਇੱਕ ਸੌ ਉੱਨੀ, ਕੱਲ੍ਹ ਨੂੰ ਦਿਨ ਸ਼ਨੀਵਾਰ ਹੈ, ਪੰਦਰਾਂ ਫਰਵਰੀ ਹੈ, ਤੇ ਦੁਪਹਿਰ ਬਾਅਦ ਕਹਿੰਦੇ ਕਿ ਉਹ ਜਹਾਜ਼ ਉਤਰਨਾ। ਅਜੇ ਤੱਕ ਇਹਦੀ ਜਾਣਕਾਰੀ ਭਾਰਤ ਸਰਕਾਰ ਵੱਲੋਂ ਕੋਈ ਨਹੀਂ ਦਿੱਤੀ ਗਈ ਕਿ ਕਿੰਨੇ ਆ ਰਹੇ ਨੇ, ਕਿਵੇਂ ਆ ਰਹੇ ਨੇ, ਕਿਸ ਜਹਾਜ਼ 'ਚ ਆ ਰਹੇ ਨੇ। ਵੈਸੇ ਖਬਰਾਂ ਤਾਂ ਇਹ ਸੀਗੀਆਂ ਕਿ ਉੱਧਰੋਂ ਮੋਦੀ ਜੀ ਵੀ ਉੱਡ ਪਏ, ਹੈ ਨਾ, ਉੱਧਰੋਂ ਇਹ ਜਹਾਜ਼ ਵੀ ਉੱਡ ਪਿਆ। ਚੰਗਾ ਹੁੰਦਾ ਫਿਰ ਇੱਕ 'ਚ ਆ ਜਾਂਦੇ, ਇਕੱਠੇ ਆ ਜਾਂਦੇ, ਤੇਲ ਪਾਣੀ ਕੁਛ ਤਾਂ ਬਚਦਾ।
ਹੂੰ।
ਜਾਂ ਫਿਰ ਕਹਿਣ ਨੂੰ ਹੁੰਦਾ ਕਿ ਕੋਲੰਬੀਆ ਵਾਲਾ ਰਾਸ਼ਟਰਪਤੀ ਤਾਂ ਦੇਖੋ ਜੀ ਆਪਣੇ ਏਅਰਪੋਰਟ ਤੇ ਲੈਣ ਗਿਆ ਸੀ, ਸਾਡਾ ਪ੍ਰਧਾਨ ਮੰਤਰੀ ਤਾਂ ਅਮਰੀਕਾ ਤੱਕ ਲੈਣ ਚੱਲ ਗਿਆ, ਚੰਗੀ ਗੱਲ ਸੀ।
ਹੂੰ।
ਸੋ ਕਰ ਲੈਂਦੇ ਜੇਕਰ ਇਸ ਤਰ੍ਹਾਂ ਦਾ ਵੀ ਕਰ ਸਕਦੇ ਸੀ, ਪਰ ਦਮ ਚਾਹੀਦਾ ਉਹਦੇ ਲਈ, ਹਿੰਮਤ ਚਾਹੀਦੀ ਹੈ, ਜਿਗਰਾ ਚਾਹੀਦਾ ਹੈ। ਪੰਜ ਇੰਚ ਵਾਲੀ ਛਾਤੀ ਵਾਲਾ ਨਹੀਂ ਕਰ ਸਕਦਾ, ਛਪੰਜਾ ਇੰਚ ਛਾਤੀ ਵੀ ਚਾਹੀਦੀ ਹੈ। ਸੋ ਇਸ ਲਈ ਉਹ ਸ਼ਾਇਦ ਵੱਡਾ ਮਸਲਾ ਖੜਾ। ਪਰ ਹੁਣ ਸਵਾਲ ਇੱਥੇ ਹੀ ਖੜਾ ਹੈ ਕਿ ਇਹ ਜਾਣਕਾਰੀ ਜੇ ਭਾਰਤ ਸਰਕਾਰ ਨਹੀਂ ਦੇ ਰਹੀ ਤਾਂ ਵੀ ਇਹ ਕਿੱਥੋਂ ਮੀਡੀਆ 'ਚ ਆ ਰਹੀ ਆ ਕਿ ਜੀ ਇੱਕ ਸੌ ਉੱਨੀ ਆ ਰਹੇ ਨੇ, ਉਹਦੇ ਵਿੱਚ ਸਤਾਹਠ ਛਿਆਹਠ ਸਤਾਹਠ ਪੰਜਾਬ ਦੇ ਨੇ, ਤੇਤੀ ਹਰਿਆਣਾ ਦੇ ਨੇ।
ਪੰਜਾਬ
ਪਰ ਕੀ ਉਹ ਇਸ ਵਾਰ ਫੌਜੀ ਜਹਾਜ਼ 'ਚ ਆ ਰਹੇ ਨੇ? ਕੀ ਇਸ ਵਾਰ ਵੀ ਬੇੜੀਆਂ ਹੱਥਕੜੀਆਂ 'ਚ ਆ ਰਹੇ ਨੇ? ਨਾ ਅਮਰੀਕਾ ਨੇ ਇਹਦੀ ਕੋਈ ਜਾਣਕਾਰੀ ਸਾਂਝੀ ਕੀਤੀ ਆ, ਨਾ ਕੋਈ ਵੀਡੀਓ ਫੁਟੇਜ ਅਜੇ ਆਈ ਆ। ਸਵੇਰ ਹੁੰਦਿਆਂ ਨੂੰ ਕੋਈ ਜਾਣਕਾਰੀ ਆ ਜਾਵੇ ਤਾਂ ਪਤਾ ਨਹੀਂ। ਫਿਲਹਾਲ ਇਹਦੀ ਜਾਣਕਾਰੀ ਅਧਿਕਾਰਕ ਤੌਰ ਤੇ, ਸਰਕਾਰੀ ਤੌਰ ਤੇ ਕਿਸੇ ਵੀ ਏਜੰਸੀ ਦੇ ਤੌਰ ਤੇ ਕਿਸੇ ਕੋਲ ਨਹੀਂ ਹੈ ਕਿ ਉਹ ਕਿਸ ਰੂਪ ਚ ਆ ਰਹੇ ਨੇ ਇਸ ਵਾਰ। ਅਫਸੋਸ ਜੇ ਉਹੀ ਵਰਤਾਰਾ ਹੋਇਆ। ਧੰਨਵਾਦ ਮੋਦੀ ਜੀ ਦਾ ਜੇ ਘੱਟੋ ਘੱਟ ਇੰਨੀ ਗੱਲ ਦਾ ਵੀ ਦਮ ਦਿਖਾਇਆ ਹੋਏ। ਵੈਸੇ ਤਾਂ ਜਿਹੋ ਜਿਹਾ ਪ੍ਰੈਸ ਕਾਨਫਰੰਸ ਸਾਹਮਣੇ ਆਇਆ, ਉਹ ਚੋਂ ਕਾਫੀ ਕੁਝ ਸੱਚ ਸਾਹਮਣੇ ਆ ਗਿਆ ਕਿ ਕਿਵੇਂ ਗੱਲ ਨੂੰ ਘੁਮਾਉਣਾ ਹੈ, ਕਿਵੇਂ ਗੱਲ ਨੂੰ ਟਾਲਣਾ ਹੈ, ਕਿਵੇਂ ਅੱਖਾਂ ਫੇਰਨੀਆਂ ਹੈ। ਤੇ ਉਹ ਸਾਰੀ ਪ੍ਰਕਿਰਿਆ ਨੇ ਵੀ ਦੱਸਤਾ ਕਿ ਪ੍ਰਧਾਨ ਮੰਤਰੀ ਜੀ ਨੇ ਇਤਰਾਜ਼ ਤੱਕ ਨਹੀਂ ਪ੍ਰਗਟਾਇਆ ਪਿਛਲੀ ਵਾਰ ਵਾਲੇ ਵਿਵਹਾਰ ਤੇ। ਤੇ ਪਰ ਫਿਰ ਵੀ ਜੇ ਅਗਲੀ ਵਾਰ ਲਈ ਮਨਾ ਲਿਆ ਹੋਇਆ ਤਾਂ ਉਹਦੇ ਲਈ ਵੀ ਧੰਨਵਾਦ।
ਬਿਲਕੁਲ।
ਦੇਖਦੇ ਹਾਂ ਜੀ ਸਵੇਰ ਨੂੰ ਕਿਹੜਾ ਦੇਰ ਹੈ।
ਸੁਸ਼ਾਂਤ ਅ, ਪ- ਸਿੰਘ ਨੇ ਕੋਈ ਉੱਥੇ ਪੱਤਰਕਾਰ, ਉਹਨਾਂ ਨੇ ਜਿਹੜਾ ਉਹ ਕਨਫਰਮ ਕੀਤਾ, ਪੁੱਛਿਆ, ਕਹਿੰਦੇ ਵੀ ਇਸ ਨੂੰ ਅ, ਗੱਲ ਨੂੰ ਚੱਕਿਆ ਗਿਆ ਮੋਦੀ ਹੁਣਾਂ ਦੇ ਦੁਬਾਰਾ ਅ, ਹੱਥ ਕੜੀਆਂ ਲਾ ਕੇ ਜਿਹੜਾ ਲੈ ਕੇ ਆਉਣ ਵਾਲਾ, ਤੇ ਕਹਿੰਦੇ ਨਹੀਂ। ਲੋਕਾਂ ਨੂੰ ਤੇ ਵੀ ਸ਼ਾਇਦ ਲੱਗ ਰਿਹਾ ਸੀ ਵੀ ਐਚ ਵਨ ਵਾਲੇ, ਚਲੋ ਇਹਨਾਂ ਨੇ ਤਾਂ ਇਲੀਗਲ ਕੰਮ ਕੀਤਾ ਹੈ, ਇਹ ਮੰਨਦੇ ਆ, ਰਿਪੋਰਟ ਕਰ ਰਹੇ ਆ, ਜਿਹੜੇ ਐਚ ਵਨ ਵਾਲੇ ਆ ਉਹਨਾਂ ਦਾ ਕੀ ਬਣੂਗਾ, ਉਹਨਾਂ ਪ੍ਰਤੀ ਇੱਥੇ ਬੜੀ ਹੇਟ ਦਾ ਜਿਹੜਾ ਰੌਲਾ ਆ, ਉਹ ਵੀ ਕਹਿੰਦੇ ਮੁੱਦਾ ਚੱਕਿਆ, ਕਹਿੰਦੇ ਨਹੀਂ।
ਨਹੀਂ
ਅ, ਸਿਰਫ ਤੇ ਸਿਰਫ ਅਦਾ ਹਾਂਜੀ ਜੀ ਜੀ
ਜਨਾਬ, ਮੁੱਦੇ ਚੱਕਣ ਨਹੀਂ ਆਏ ਸੀ ਸਾਡੇ ਪ੍ਰਧਾਨ ਮੰਤਰੀ, ਸਾਡੇ ਪ੍ਰਧਾਨ ਮੰਤਰੀ ਤਾਂ ਸਮਾਨ ਚੁੱਕਣ ਆਏ ਸੀ।
ਆਹੋ, ਹੀਟ ਸ਼ੀਲਡ ਦਿੱਤੀ ਸੀ ਉਹਨੇ ਈਲੋਨ ਮਸਕ ਨੇ, ਹੁਣ ਉਹ ਪਤਾ ਨਹੀਂ ਕਿੱਥੇ ਲਾਉਣੀ ਆ, ਵੀ ਕਿਹੜੀ ਗਰਮੀ ਤੋਂ ਜਿਹੜਾ ਉਹਨਾਂ ਬਚਾਅ ਕਰਨਾ।
ਸੋ ਹਾਂ ਚਲੋ ਉਹ ਨਹੀਂ, ਉਹ ਤੋਂ ਬਿਨਾਂ ਜਿਹੜੇ ਹਥਿਆਰ ਵੇਚਣੇ ਉਹਨਾਂ ਦਾ ਸੌਦਾ ਤਾਂ ਕਰ ਲਿਆ ਨਾ, ਤੇਲ ਦਾ ਸੌਦਾ ਤਾਂ ਕਰ ਲਿਆ ਨਾ, ਸੋ ਇਸ ਲਈ ਉਹ ਸੌਦਾ ਹੋ ਗਿਆ ਜਨਾਬ।
ਹਾਂ, ਸੌਦਾ ਤੇਲ ਮਹਿੰਗਾ ਭਾਅ ਲੈਣ ਲੱਗਾ। ਹੂੰ।
ਅਸੀਂ ਅਸੀਂ ਬਾਜ਼ਾਰ ਹੈ ਤੇ ਉਹ ਵੱਡੇ ਵਪਾਰੀ ਨੇ, ਸੋ ਵਪਾਰੀ ਦੀ ਹਿੰਮਤ ਹੈ, ਅਗਲੇ ਨੇ ਆਪਣੇ ਘਰੇ ਬੁਲਾ ਕੇ ਮਾਲ ਵੇਚ ਲਿਆ।
<laughs> ਹਾਂ, ਸਹੀ ਗੱਲ, ਉਹਦਾ ਗੁਜਰਾਤੀਆਂ ਨੂੰ ਜ਼ਿਆਦਾ ਦ- ਦੱਸਦੇ ਆ ਵੀ ਇਹ ਇਹ ਬੜੇ ਤੇਜ਼ ਹੁੰਦੇ ਆ। ਜੀ ਜੀ।